ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕੀ ਹਾਲ ਚਾਲ? ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ। ਤੇ ਸਵਾਗਤ ਹੈ ਜੀ ਤੁਹਾਡਾ ਗੁਰਫਤਿਹਵੀਰ ਬਲੌਗ ਚੈਨਲ ਤੇ। ਟਾਈਮ ਹੋ ਗਿਆ ਜੀ ਸਵਾ ਸੱਤ ਦਾ ਤੇ ਇੱਧਰ ਸਵੇਰੇ ਸਵੇਰੇ ਹੋ ਗਈ ਬਾਰਿਸ਼ ਸ਼ੁਰੂ।
ਮਾਮਾ ਉਹ ਮਾਈ ਕੋ
ਵੇਖੋ ਕਿੰਨਾ ਮੀਂਹ ਆ ਰਿਹਾ।
ਉਹ ਦੇਖਾ ਸੀ।
ਅੱਧਾ ਘੰਟਾ ਹੋ ਗਿਆ ਮੀਂਹ ਪਈ ਜਾਂਦੇ ਨੂੰ। ਪੰਤਾਲੇ ਚਲਾਤੇ ਪੂਰੇ। ਅੱਧਾ ਘੰਟਾ ਹੋ ਗਿਆ ਮੀਂਹ ਪਈ ਜਾਂਦੇ ਨੂੰ, ਬਹੁਤ ਮੀਂਹ ਪੈ ਰਿਹਾ ਹੈਗਾ। ਗੁਰੀ ਮਸ਼ੀਨ ਚੱਕੀ ਨੀ ਗਈ, ਮਸ਼ੀਨ ਬਾਹਰ ਪਈ ਹੈ। ਦੇਖੋ ਮੀਂਹ ਵੇਖੋ, ਜ਼ੋਰਦਾਰ ਮੀਂਹ। ਸਵੇਰੇ ਸਵੇਰੇ ਬਹੁਤ ਮੀਂਹ ਆ ਗਿਆ। ਕੱਪੜੇ ਧੋ ਕੇ ਹਟੇ ਸੀ ਇਦੋਂ ਪਹਿਲਾਂ, ਮੀਂਹ ਤੋਂ ਪਹਿਲਾਂ ਪਹਿਲਾਂ ਕੱਪੜੇ ਤਾਂ ਧੋ ਲਏ ਸੀ, ਪਾਣੀ ਪੂਣੀ ਆਇਆ ਸੀ, ਪੀਣ ਵਾਲਾ ਪਾਣੀ ਭਰ ਲਿਆ। ਤੇ ਇੱਧਰ ਆ ਕੱਲ ਦੀਆਂ ਫਲੀਆਂ ਤੋੜੀਆਂ ਪਈਆਂ ਗਵਾਰੇ ਦੀਆਂ, ਕੱਲ ਸ਼ਾਮ ਨੂੰ ਤੋੜੀਆਂ ਸੀ। ਇਹ ਬਣਾਵਾਂਗੇ ਹੁਣ ਸਬਜ਼ੀ। ਉਹ ਭੱਜ ਗਿਆ ਅੰਦਰ। ਹੁਣ ਤਾਂ ਰੋਜ਼ ਹੀ ਮੀਂਹ ਆਇਆ ਰਹਿੰਦਾ, ਗਰਮੀ ਫੇਰ ਨਹੀਂ ਘਟਦੀ ਹੈਗੀ ਗੀ। ਗਰਮੀ ਦਿਨੇ ਓਨੀ ਦੀ ਓਨੀ, ਜਿੰਨਾ ਮਰਜ਼ੀ ਮੀਂਹ ਪਾ ਦੇ ਰੱਬ, ਗਰਮੀ ਤਾਂ ਓਨੀ ਦੀ ਓਨੀ ਰਹਿੰਦੀ ਹੈ। ਤੇ ਇੱਧਰ ਸਾਡੇ ਕਾਕੇ ਦੇ ਕੰਮ ਵੇਖ ਲਓ। ਮੀਂਹ ਦਾ ਕਰਕੇ ਬਾਹਰ ਮੈਂ ਪਾਏ ਨੀ ਤਣੀ ਤੇ ਕੱਪੜੇ। ਤੇ ਇੱਧਰ ਕਾਕੇ ਦੇ ਕੱਪੜਿਆਂ ਦੇ ਢੇਰ ਲੱਗੇ ਹੋਏ ਸੁੱਕਣਿਆਂ ਦੇ, ਸੁੱਕਣੇ ਪਾਏ ਹੋਏ ਆ ਸਾਰੇ ਨਿੱਕੇ ਨਿੱਕੇ ਇਹਦੇ ਤੌਲੀਏ ਵਗੈਰਾ ਸਾਰੇ ਆਹ ਛੋਟੇ ਛੋਟੇ ਇਹਦੇ ਇੱਥੇ ਹੀ ਸੁੱਕਣੇ ਪਾਤੇ। ਫਿਰ ਮੈਂ ਕਾਕਾ ਸਾਡਾ ਆਰਾਮਦਾਰੀ ਨਾਲ ਸੁੱਤਾ ਪਿਆ, ਚਾਰਜਰ ਤੇ ਲੱਗਿਆ ਹੋਇਆ ਇਹ ਹੁਣ। ਫਿਰ ਇਹਨੇ ਪਰੇਸ਼ਾਨੀ ਕਰਨਾ ਉੱਠ ਕੇ, ਕੱਪੜਿਆਂ ਦੇ ਢੇਰ ਲਾ ਦਿੰਦਾ ਇਹ ਨਿੱਕੇ ਨਿੱਕਿਆਂ ਦੇ, ਧੋਣ ਵਾਲਿਆਂ ਦੇ।
ਪੱਖੇ ਥੱਲੇ ਸੁੱਕਣੇ ਪਾਏ ਇੱਥੇ ਮੈਂ ਪੱਖੇ, ਮੈਂ ਕਿਹਾ ਪੱਖੇ ਥੱਲੇ ਸੁੱਕ ਜਾਣਗੇ। ਵੈਸੇ ਤਾਂ ਮਸ਼ੀਨ 'ਚ ਸੁਕਾਤੇ ਸੀਗੇ ਮੈਂ ਮਸ਼ੀਨ 'ਚ, ਪਰ ਇੰਨੇ ਤਾਂ ਕਿੱਥੇ ਸੁੱਕਦੇ ਹੈਗੇ, ਤਾਂ ਹੀ ਮੈਂ ਪੱਖੇ ਥੱਲੇ ਪਾਤੇ। ਮੈਂ ਕਿਹਾ ਚੱਲ ਨਾ ਕਾਕਾ ਪਿਆ ਇੱਥੇ, ਪੱਖੇ ਥੱਲੇ ਕੱਪੜੇ ਸੁੱਕ ਜਾਣਗੇ। ਨਾਲੇ ਬਾਹਰ ਤਾਂ ਮੀਂਹ ਨੇ ਕਮਲ ਲਾਇਆ ਪਿਆ, ਤਾਂ ਹੀ ਮੈਂ ਇੱਥੇ ਸੁੱਕਣੇ ਪਾਤੇ ਤੌਲੀਏ ਵਗੈਰਾ ਇਹਦੇ ਕਾਕੇ ਦੇ। ਤੇ ਇੱਧਰ ਤਣੀ ਤੇ ਇੱਕ ਤਣੀ ਬੰਨੀ ਹੋਈ ਅੰਦਰ ਕਮਰੇ 'ਚ, ਤੇ ਆਹ ਸਾਡੇ ਮਿਸਤਰੀ ਸਾਹਿਬ ਇੱਕ ਤਣੀ ਹੋਰ ਬੰਨ ਰਹੇ ਆ ਅੰਦਰ ਕਮਰੇ 'ਚ ਕੱਪੜੇ ਸੁੱਕਣੇ ਪਾਉਣ ਨੂੰ। ਤੇ ਆਹ ਮਹਾਨ ਹਸਤੀ ਲੱਗੀ ਹੋਈ ਆ ਸਵੇਰੇ ਸਵੇਰੇ ਗਾਹ ਪਾਉਣ। ਵਾਲ ਵੇਖੋ ਇਹਦੇ, ਜਿਵੇਂ ਕਰੰਟ ਲਾਇਆ ਹੁੰਦਾ, ਜੂੜਾ ਕਰਨ ਨਾਲ ਐ ਵਲ ਪੈ ਜਾਂਦੇ ਆ। ਇੱਕ ਤਣੀ ਤਾਂ ਭਰਤੀ ਅੰਦਰ ਕੱਪੜਿਆਂ ਦੀ, ਬਾਕੀ ਹੋਰ ਸੁੱਕਣੇ ਪਾਉ। ਦੋ ਤਣੀਆਂ ਤਿੰਨ ਹੋਊਗਾ ਨਾ ਅੰਦਰ ਹੀ, ਅੰਦਰ ਵਧੀਆ ਕਿਆ ਰਹਿੰਦੇ, ਫੋਨ ਉੱਥੇ ਹੀ ਰੱਖ ਦੇ। ਤੇ ਹੁਣ ਮੈਂ ਕਰੂੰਗੀ ਰਸੋਈ ਦੇ ਕੰਮ। ਇੱਧਰ ਭਾਂਡੇ ਭੁੰਡੇ ਲੱਗੇ ਪਏ ਆ ਬਾਜ਼ਾਰ, ਚਾਹ ਵਾਲੇ ਭਾਂਡੇ। ਕੇਲੇ ਦਾ ਛਿਲਕਾ ਇੱਥੇ ਹੀ ਖਾ ਕੇ ਰੱਖਤਾ, ਡਸਟਬਿਨ 'ਚ ਵੀ ਨਹੀਂ ਪਾਇਆ। ਪਹਿਲਾਂ ਕੱਪੜੇ ਕੁੱਪੜਿਆਂ ਦੇ ਕੰਮ ਨਿਬੇੜਿਆ ਸਵੇਰੇ, ਤੇ ਹੁਣ ਮੈਂ ਬਣਾਉਂਗੀ ਰੋਟੀ ਸਬਜ਼ੀ। ਫਲੀਆਂ ਤੇ ਵੀ ਟਾਈਮ ਲੱਗੂਗਾ ਹਜੇ। ਤੇ ਮਿਲਦੇ ਆ ਜੀ ਤੁਹਾਨੂੰ ਅੱਗੇ, ਬਣੇ ਰਹੋ ਵਲੌਗ ਦੇ ਨਾਲ। ਤੇ ਉਧਰ ਕਾਕਾ ਵੀ ਉੱਠਣ ਦੀ ਤਿਆਰੀ 'ਚ ਹੋ ਗਿਆ, ਫਤਿਹ ਖੜਕਾ ਕਰ ਰਿਹਾ, ਉਹਨੂੰ ਸੌਣ ਨਹੀਂ ਦੇ ਰਿਹਾ। ਬਣੇ ਰਹੋ ਜੀ ਵਲੌਗ ਦੇ ਨਾਲ ਤੇ ਮਿਲਦੇ ਆਪਾਂ ਅੱਗੇ ਵੀਡੀਓ 'ਚ। ਸਾਡੀ ਮਹਾਨ ਹਸਤੀ ਸੇਬ ਖਾਣ ਤੇ ਹੋ ਗਈ ਸਵੇਰੇ ਸਵੇਰੇ, ਸੇਬ ਖਾਈ ਜਾਂਦੀ ਹੈ ਮਹਾਨ ਹਸਤੀ ਸਵੇਰੇ ਸਵੇਰੇ। ਕਹਿੰਦਾ ਸੇਬ ਦਿਓ ਮੈਨੂੰ ਕੱਟ ਕੇ। ਉਧਰ ਮੀਂਹ ਨਹੀਂ ਹਟਣ ਦਾ ਨਾਂ ਲੈ ਰਿਹਾ, ਬਹੁਤ ਜ਼ੋਰ ਦੀ ਮੀਂਹ ਪੈ ਰਿਹਾ।
ਤੂੰ ਦੋ ਵਾਰ ਫਿਰ ਬੈਗ ਬਣਾ ਮਾੜੀ ਜਿਹੀ ਵੀਡੀਓ।
ਬਣਾਈ ਸੀ।
ਇੱਥੇ ਬਹਿ ਕੇ ਬਣਾ।